ਪੰਜਾਬ 'ਚ ਹੜ੍ਹਾਂ ਦੇ ਕਾਰਨ ਹੋਏ ਖਰਾਬੇ ਦੀ ਭਰਪਾਈ ਵਾਸਤੇ ਪੰਜਾਬ ਸਰਕਾਰ ਨੇ ਮੁਆਵਜ਼ੇ ਦੇ ਚੈੱਕ ਵੰਡਣੇ ਸ਼ੁਰੂ ਕਰਤੇ ਨੇ, ਪਰ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਨ੍ਹਾਂ ਦੇ ਜਾਂ ਤਾਂ ਖੇਤਾਂ ਦੇ ਪੈਸੇ ਨਹੀਂ ਪਏ ਜਾਂ ਫਿਰ ਮਕਾਨ ਡਿੱਗੇ ਨੇ ਤੇ ਉਹਨਾਂ ਦੇ ਪੈਸੇ ਘੱਟ ਆਏ ਨੇ ਜਾਂ ਨਹੀਂ ਆਏ। ਪਰ ਇਸ ਤਰ੍ਹਾਂ ਦੇ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਪੰਜਾਬ ਸਰਕਾਰ ਇਸ ਤਰ੍ਹਾਂ ਦੇ ਕੇਸਾਂ ਵਾਸਤੇ ਫਿਰ ਤੋਂ ਸਰਵੇ ਕਰਵਾ ਰਹੀ ਹੈ। ਜਿਨ੍ਹਾਂ ਲੋਕਾਂ ਦੀ ਸ਼ਿਕਾਇਤ ਹੈ, ਉਹਨਾਂ ਨੂੰ ਦਸ ਦਿਨਾਂ ਦੇ ਅੰਦਰ ਅੰਦਰ ਦੁਬਾਰਾ ਸਰਵੇ ਕਰਕੇ ਦੂਰ ਕਰਤਾ ਜਾਏਗਾ। ਇਹ ਗੱਲ ਕਿਸੇ ਹੋਰ ਨੇ ਨਹੀਂ, ਬਲਕਿ ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਕੱਲ੍ਹ ਕਹੀ, ਜਦੋਂ ਉਹ ਤੇਜਾ ਰੋਹਿਲਾ ਤੇ ਗੱਟੀ ਨੰਬਰ ਤਿੰਨ ਪਹੁੰਚੇ ਮੁਆਵਜ਼ੇ ਦੇ ਚੈੱਕ ਵੰਡਣ ਵਾਸਤੇ। ਬਹੁਤ ਸਾਰੇ ਲੋਕਾਂ ਨੇ ਸ਼ਿਕਾਇਤ ਕੀਤੀ ਕਿ ਉਹਨਾਂ ਦੇ ਮਕਾਨ ਤਾਂ ਡਿੱਗੇ ਪਰ ਉਹਨਾਂ ਦਾ ਮੁਆਵਜ਼ਾ ਨਹੀਂ ਮਿਲਿਆ ਜਾਂ ਫਿਰ ਮੁਆਵਜ਼ਾ ਬਹੁਤ ਘੱਟ ਮਿਲਿਆ ਹੈ, ਜਦੋਂ ਕਿ ਉਹਨਾਂ ਦਾ ਮੁਆਵਜ਼ਾ ਜ਼ਿਆਦਾ ਬਣਦਾ ਹੈ। ਇਹਦਾ ਜਵਾਬ ਦਿੰਦੇ ਹੋਏ ਫਾਜ਼ਿਲਕਾ ਵਿਧਾਇਕ ਨੇ ਕਿਹਾ ਕਿ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਹੈ, ਸਰਕਾਰ ਸਭ ਦਾ ਮੁਆਵਜ਼ਾ ਜਾਰੀ ਕਰੇਗੀ ਤੇ ਦੁਬਾਰਾ ਸਰਵੇ ਹੋ ਰਿਹਾ ਹੈ।
ਖਾਤਿਆਂ ਦੇ ਵਿੱਚ ਪੈ ਜਾਏਗਾ। ਔਰ ਮਕਾਨਾਂ ਦੀ ਜਿਹੜੀ ਗੱਲ ਹੈ, ਮਕਾਨਾਂ ਦਾ ਨੁਕਸਾਨ ਹੋਇਆ, ਜਿਹਦਾ ਸਰਵੇ ਇੱਕ ਹਫਤਾ ਜਿਹੜਾ ਦੁਬਾਰਾ ਅ, ਜਿਹੜੀਆਂ ਸਾਡੀਆਂ ਲੋਕਾਂ ਦੀਆਂ ਸ਼ਿਕਾਇਤਾਂ ਲਈਆਂ ਸੀਗੀਆਂ, ਇਤਰਾਜ਼ ਲਏ ਸੀਗੇ ਸਰਕਾਰ ਨੇ, ਤਾਂ ਇੱਕ ਹਫਤਾ ਉਹਦੇ ਵਿੱਚ ਦੁਬਾਰਾ ਜਿਹੜੀ ਇਨਕੁਆਇਰੀ ਹੋਊਗੀ, ਜਿਨ੍ਹਾਂ ਦੇ ਇਤਰਾਜ਼ ਆਏ ਨੇ ਦੁਬਾਰਾ ਚੈਕਿੰਗ ਕੀਤੀ ਜਾਊਗੀ। ਔਰ ਕੋਈ ਵੀ ਕਿਸੇ ਦਾ ਮਕਾਨਾਂ ਦਾ ਵੀ ਨੁਕਸਾਨ ਹੋਇਆ ਹੈ, ਇਹ ਵੀ ਜਿਹੜਾ ਅਗਲੇ ਆਉਣ ਵਾਲੇ ਹਫਤੇ ਦਸ ਦਿਨਾਂ 'ਚ ਇਨਕੁਆਇਰੀ ਪੂਰੀ ਹੋ ਜਾਏਗੀ ਔਰ ਉਸ ਤੋਂ ਬਾਅਦ ਜਿਹੜਾ ਮਕਾਨਾਂ ਦਾ ਨੁਕਸਾਨ ਹੈ ਉਹਦਾ ਮੁਆਵਜ਼ਾ ਸਾਡੇ ਲੋਕਾਂ ਨੂੰ ਦਿੱਤਾ ਜਾਊਗਾ। ਇਹ ਆਮ ਲੋਕਾਂ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਅਸੀਂ ਖੁਦ ਆਪ ਜਿਹੜੇ ਹਰ ਪਿੰਡ ਦੇ ਵਿੱਚ ਜਾ ਰਹੇ ਹਾਂ, ਲੋਕਾਂ ਨੂੰ ਮਿਲ ਰਹੇ ਹਾਂ, ਲੋਕਾਂ ਨੂੰ ਅ, ਜਿਹੜੀ ਮੁਸੀਬਤ ਆ ਰਹੀ ਹੈ, ਮੁਸ਼ਕਲ ਆ ਰਹੀ ਹੈ, ਉਹ ਮੁਸ਼ਕਲ ਕੋਈ ਵੀ ਕਿਸੇ ਨੂੰ ਮੁਆਵਜ਼ਾ ਲੈਣ 'ਚ ਨਾ ਆਵੇ, ਅਸੀਂ ਇਸ ਕਰਕੇ ਹਰ ਪਿੰਡ ਦੇ ਵਿੱਚ ਜਾ ਰਹੇ ਹਾਂ। ਸਾਡੇ ਅਫਸਰ ਸਾਹਿਬਾਨ ਜਾ ਰਹੇ ਨੇ ਖੁਦ ਨਾਲ ਸਾਡੇ। ਔਰ ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਡੇ ਇਹਨਾਂ ਲੋਕਾਂ ਨੂੰ ਸੰਭਾਲਿਆ। ਔਰ ਹੁਣ ਜਿਹੜਾ ਬੀਜ ਹੈ ਕਣਕ ਦਾ, ਉਹ ਵੀ ਜਿਹੜਾ ਵੰਡਿਆ ਅ, ਜਾ ਰਿਹਾ, ਬਿਲਕੁਲ ਮੁਫਤ ਦਿੱਤਾ ਜਾ ਰਿਹਾ ਸਾਡੇ ਕਿਸਾਨਾਂ ਨੂੰ। ਔਰ ਹੋਰ ਵੀ ਜਿਹੜੀਆਂ ਅ, ਸਮੱਸਿਆਵਾਂ ਨੇ, ਮੁਸ਼ਕਲਾਂ ਨੇ, ਹਰ ਇੱਕ ਜਿਹੜਾ ਹੱਲ ਹੈ ਸਾਡੇ ਲੋਕਾਂ ਦਾ, ਜਿਨ੍ਹਾਂ ਨਾਲ ਹੜ੍ਹ ਦੇ ਨਾਲ ਜਿਨ੍ਹਾਂ ਦਾ ਨੁਕਸਾਨ ਹੋਇਆ, ਹੜ੍ਹ ਨਾਲ ਪ੍ਰਭਾਵਿਤ ਲੋਕ ਹੋਏ ਨੇ, ਉਹਨਾਂ ਸਾਰਿਆਂ ਦੇ ਮੁਸ਼ਕਲਾਂ ਦਾ ਹੱਲ ਇੱਕ ਇੱਕ ਕਰਕੇ ਕੀਤਾ ਜਾ ਰਿਹਾ।